ਕਿ ਜੋ ਵੀ ਨੁਕਸਾਨ ਹੋਇਆ ਹੈ ਉਹਦੇ ਬਾਰੇ ਅਸੀਂ ਨਾਲ ਹੀ ਰਿਪੋਰਟ ਉੱਪਰ ਪ੍ਰਸ਼ਾਸਨ ਨੂੰ ਦਿੱਤੀ ਹੈ ਆਪਣੇ ਵਿਭਾਗ ਨੂੰ ਤੇ ਸਾਡੇ ਉੱਪਰੋਂ ਆਈਬੀਸੀ ਵਿਜ਼ਿਟ ਕਰਨ ਉਹ ਦੇਖ ਕੇ ਵੀ ਗਏ ਐ ਇਸ ਨੂੰ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਹੈ ਕਿ ਜਲਦੀ ਤੋਂ ਜਲਦੀ ਅਸੀਂ ਤੁਹਾਨੂੰ ਇਸ ਦੀਵਾਰ ਵਾਸਤੇ ਗ੍ਰਾਂਟ ਜਾਰੀ ਕਰ ਦੇਵਾਂਗੇ ਕਿੰਨਾ ਕਿ ਨੁਕਸਾਨ ਹੋ ਚੁੱਕਾ ਜਿਵੇਂ ਦੇਖਿਆ ਵੇ ਬੱਚਿਆਂ ਦੇ ਸਕੂਲ ਜੋਵੰਦਰ ਰੂਮ ਨੇ ਉਹ ਵੀ ਕਾਫੀ ਪਾਣੀ ਦੇ ਨਾਲ ਖਰਾਬ ਹੋ ਚੁੱਕੇ ਨੇ ਤੇ ਦੀਵਾਰ ਵੀ ਡਿੱਗ ਚੁੱਕੀ ਹੈ ਹਾਂਜੀ ਦੀਵਾਰ ਤਾਂ ਪੂਰੀ ਤਰ੍ਹਾਂ ਨਾਲੇ ਵਿੱਚ ਗਿਰ ਗਈ ਹੈ ਨਾ ਇਸ ਸਾਈਡ ਤੋਂ ਤਾਂ ਪੂਰਾ ਸਕੂਲ ਓਪਨ ਹੋ ਗਿਆ ਹੈ ਔਰ ਬਾਕੀ ਸਕੂਲ ਤਾਂ ਚਲੋ ਬਾਕੀ ਤਾਂ ਠੀਕ ਹੀ ਆ ਬਾਕੀ ਵਾਸ਼ਰੂਮ ਹੈ ਇਸ ਸਾਈਡ ਜਿੱਦੇ ਕਰਕੇ ਬੱਚਿਆਂ ਦਾ ਆਣਾ ਜਾਣਾ ਜ਼ਿਆਦਾ ਰਹਿੰਦਾ ਹੈ ਇਸ ਲਈ ਅਸੀਂ ਆਪਣੇ ਵੱਲੋਂ ਤਾਂ ਸੇਫਟੀ ਪਰਪਸ ਇਦਾਂ ਡੈਕਸ ਲਗਾਏ ਹੋਏ ਹੈ ਅਸੀਂ ਮਤਲਬ ਆਪਣੇ ਇੱਥੋਂ ਹਲਕੇ ਦੇ ਐਮਐਲਏ ਸਾਹਿਬ ਉਹਨਾਂ ਨੂੰ ਲੈ ਕੇ ਦਿੱਤਾ ਤੇ ਡੀਓ मैम ਨੂੰ ਲੈ ਕੇ ਦਿੱਤਾ ਤਾਂ ਉਹਨਾਂ ਵੱਲੋਂ ਇਹ ਯਕੀਨ ਦਿਵਾਇਆ ਗਿਆ ਕਿ ਉਹ ਜਲਦ ਹੀ ਇਸ ਤੇ ਕਾਰਵਾਈ ਕਰਨਗੇ ਨਾ ਤੇ ਜਲਦ ਤੋਂ ਜਲਦੀ ਜਿਹੜੀ ਬਣਦੀ ਗ੍ਰਾਂਟ ਉਹ ਵੀ ਸਭ ਤੋਂ ਪਹਿਲਾਂ ਕੰਮ ਕਰਵਾਇਆ ਜਾਵੇਗਾ ਕਿਉਂਕਿ ਇੱਥੇ ਦੋ ਕਲਾਸਰੂਮ ਨੇ ਨਾ ਇੱਕ ਤਾਂ ਆਪਣਾ ਨੀਚੇ ਵਾਲਾ ਹੋ ਗਿਆ ਇੱਕ ਉੱਪਰ ਬਿਲਡਿੰਗ ਠੀਕ ਹੈ ਬੱਚਿਆਂ ਦੀ ਸਟਰੈਂਥ ਜ਼ਿਆਦੇ ਆ ਸੋ ਅਸੀਂ ਸਾਰੇ ਬੱਚਿਆਂ ਨੂੰ ਉਧਰ ਸ਼ਿਫਟ ਨਹੀਂ ਕਰ ਸਕਦੇ ਤਾਂ ਜ਼ਿਆਦਾਤਰ ਬੱਚੇ ਸਾਡੇ ਉੱਪਰ ਤੇ ਨੀਚੇ ਕਿਉਂਕਿ ਸਾਡੇ ਜਿਹੜੇ ਟੈਕਨੋਲੋਜੀ ਆ ਪੈਨਲ ਵਗੈਰਾ ਸਭ ਉੱਪਰ ਲੱਗੇ ਹੋਏ ਆ ਜ਼ਿਆਦਾਤਰ ਬੱਚੇ ਸਾਡੇ ਉੱਪਰ ਬਹਿੰਦੇ ਆ ਜੋ ਪੰਜਾਬ ਸਰਕਾਰ ਦੀ ਗੱਲ ਕੀਤੀ ਹੈ ਵੀ ਸਕੂਲ ਦੁਆਰਾ ਓਪਨ ਕਰ ਦਿੱਤੇ ਗਏ ਆ ਤੇ ਡੀਸੀ ਮੈਮਾ ਲੋ ਵੀ ਕਿਹਾ ਗਿਆ ਕਿ 10 ਤਰੀਕ ਤੋਂ ਲਗਾਤਾਰ ਸਕੂਲ ਲੱਗਣਗੇ ਤੇ ਜੋ ਅਨਸੇਫ ਬਿਲਡਿੰਗਾਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਰੋਕਿਆ ਗਿਆ ਕਿ ਬੱਚਿਆਂ ਨੂੰ ਵੀ ਤੇ ਕੀ ਇੱਥੇ ਤੁਸੀਂ ਬੱਚਿਆਂ ਨੂੰ ਬੁਲਾ ਰਹੇ ਹੋ ਕਿ ਉਹਨਾਂ ਨੂੰ ਛੁੱਟੀਆਂ ਦਿੱਤੀਆਂ ਨੇ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਬੱਚਿਆਂ ਨੂੰ ਛੁੱਟੀਆਂ ਦਿੱਤੀਆਂ ਜਾਣ ਜਿੱਥੇ ਅਨਸੇਫ ਹੈ ਕਿਉਂਕਿ ਅਸੀਂ ਉਹਨਾਂ ਦੀ ਜਾਨ ਦਾ ਕੋਈ ਰਿਸਕ ਨਹੀਂ ਲੈ ਸਕਦੇ ਨਾ ਜੀ ਤੇ ਅਸੀਂ ਤਾਂ ਇਹੀ ਕਹਾਂਗੇ ਵੀ ਜਿਹੜੇ ਸਕੂਲ ਹਜੇ ਅਨਸੇਫ ਆ ਉਹਨਾਂ ਨੂੰ ਛੁੱਟੀਆਂ ਦਿੱਤੀਆਂ ਜਾਣਾਂਗੇ ਤੋ ਤੁਹਾਡੇ ਉਲੋਂ ਇੱਥੇ ਬੈਰੀਕੇਡਿੰਗ ਦੇ ਤੌਰ ਤੇ ਮੇਜ ਵਗੈਰਾ ਲਾ ਕੇ ਬੱਚਿਆਂ ਦੇ ਡੈਸਕ ਲਗਾਏ ਹੋਏ ਹਨ ਡੈਸਕ ਲਗਾਏ ਗਏ ਹਨ ਹਾਂਜੀ ਅਸੀਂ ਆਪਣੇ ਕੋਲ ਮਤਲਬ ਲਗਾਏ ਮਤਲਬ ਨਾਲ ਸਾਰੇ ਲਗਾਏ ਕਿਉਂਕਿ ਬੱਚੇ ਜਿਆਦਾਤਰ ਇਧਰ ਵਾਸ਼ਰੂਮ ਗਏ ਜਾਂਦੇ ਹਨ ਤੇ ਅਸੀਂ ਆਪ ਖੁਦ ਸਾਰਾ ਸਟਾਫ ਵੀ ਇੱਥੇ ਉਹਨਾਂ ਦੀ ਨਿਗਰਾਨੀ ਕਰਦੇ ਹਾਂ ਅੱਧੇ ਛੁੱਟੀ ਵੇਲੇ ਕੋਈ ਖੇਡਦੇ ਬੱਚੇ ਇਧਰ ਨਾ ਚਲੇ ਜਾਣ ਤਾਂ ਕਰਕੇ ਸੋਨੇ ਸੇਫਟੀ ਲੈ ਨਾਲ ਨਾਲ ਸਾਰੇ ਡੈਸਕ ਲਗਾਏ ਹੋਏ ਨੇ ਪ੍ਰਸ਼ਾਸਨ ਤੋਂ ਕੀ ਮੰਗਤ ਹੈ ਪ੍ਰਸ਼ਾਸਨ ਤੋਂ ਸਾਰੇ ਇਹੀ ਮੰਗ ਕਰਦੇ ਆ ਜਲਦ ਤੋਂ ਜਲਦ ਇਹਨਾਂ ਦਾ ਬਾਉਂਡਰੀ ਵਾਲਾ ਕੰਮ ਕਰਵਾਇਆ ਜਾਵੇ ਤਾਂ ਜੋ ਅਸੀਂ ਬੱਚਿਆਂ ਦੀ ਜਿਹ ਜਲਦੋ ਜਲ ਦਾ ਕੰਮ ਕਰਵਾਇਆ ਜਾਵੇ ਬਾਉਂਡਰੀ ਵਾਲ ਦੇ